ਅੱਜ ਸੰਗਰੂਰ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਨੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਅਤੇ ਸੀਡ ਬਿੱਲ ਦੋ ਹਜ਼ਾਰ ਪੱਚੀ ਦਾ ਵਿਰੋਧ ਕੀਤਾ। ਇੱਥੇ ਹੋਰ ਕੀ ਕੁਝ ਕਿਹਾ ਗਿਆ ਹੈ, ਆਓ ਸੁਣ ਲੈਂਦੇ ਹਾਂ।
ਪੰਜਾਬ ਦੇ ਵਿੱਚ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰਾਂ ਅੱਗੇ ਕੀਤਾ ਜਾ ਰਿਹਾ ਹੈ। ਇਸ ਦਾ ਕਾਰਨ ਹੈ ਕਿ ਜੋ ਪਿਛਲੇ ਦਿਨੀ ਭਾਰਤ ਅਤੇ ਅਮਰੀਕਾ ਦੀ ਕਰ ਮੁਕਤ ਵਪਾਰ ਸਮਝੌਤਾ ਹੋਇਆ ਹੈ, ਉਹ ਵਪਾਰ ਸਮਝੌਤੇ ਦੇ ਖਿਲਾਫ ਔਰ ਕਿਸਾਨਾਂ ਦੀ ਜਿਹੜੀਆਂ ਬਾਕੀ ਮੰਗਾਂ ਨੇ, ਸਾਰੀਆਂ ਫਸਲਾਂ ਤੇ ਐਮਐਸਪੀ ਦੀ ਮੰਗ ਹੈ, ਕਿਸਾਨਾਂ ਲਈ ਪੈਨਸ਼ਨ ਦੀ ਮੰਗ ਹੈ ਜਾਂ ਹੋਰ ਜਿਹੜੀਆਂ ਪਿਛਲੀਆਂ ਮੰਗਾਂ ਨੇ, ਉਹਨਾਂ ਮੰਗਾਂ ਸੰਬੰਧੀ ਅੱਜ ਇਹ ਧਰਨੇ ਲਾ ਰਹੇ ਹਾਂ। ਮੁੱਖ ਹੈਗਾ ਕਿ ਜਿਹੜੀ ਭਾਰਤ ਨੇ ਅਮਰੀਕਾ ਦੇ ਨਾਲ ਇੱਕ ਵਪਾਰ ਸਮਝੌਤਾ ਕੀਤਾ, ਉਹ ਬਹੁਤ ਹੀ ਨਾ ਬਰਾਬਰੀ ਵਾਲਾ ਸਮਝੌਤਾ ਹੈ। ਉਹ ਸਮਝੌਤੇ ਦੇ ਮੁਤਾਬਕ ਅਮਰੀਕਾ ਦੇ ਖੇਤਾਂ ਦੀ ਜਿਹੜੀ ਉਪਜ ਹੈ, ਉੱਥੋਂ ਦੇ ਚੌਲ, ਉੱਥੋਂ ਦੀ ਸੋਇਆਬੀਨ ਤੇ ਮੱਕੀ ਸਾਡੇ ਭਾਰਤੀ ਬਾਜ਼ਾਰ ਦੇ ਵਿੱਚ ਜਦੋਂ ਆਊਗੀ ਤਾਂ ਸਾਡੇ ਬਾਜ਼ਾਰ ਦੇ ਵਿੱਚ ਸਾਡੀ ਜਿਹੜੀ ਫਸਲ ਹੈ, ਲੋਕਲ ਕਿਸਾਨਾਂ ਦੀ ਫਸਲ ਹੈ, ਉਹਨੇ ਰੁਲ ਜਾਣਾ ਹੈ। ਪਹਿਲਾਂ ਹੀ ਅਸੀਂ ਐਮਐਸਪੀ ਤੋਂ ਬਾਹਰ ਹਾਂ। ਦੇਸ਼ ਦੇ ਸਿਰਫ ਛੇ ਪਰਸੈਂਟ ਕਿਸਾਨ ਨੇ ਜਿਨ੍ਹਾਂ ਦੀ ਫਸਲ ਐਮਐਸਪੀ ਤੇ ਖਰੀਦੀ ਜਾਂਦੀ ਹੈ, ਬਾਕੀ ਕਿਸਾਨਾਂ ਦੀ ਫਸਲ ਮੰਡੀਆਂ ਦੇ ਵਿੱਚ ਵਪਾਰੀਆਂ ਵੱਲੋਂ ਲੁੱਟੀ ਜਾਂਦੀ ਹੈ। ਜਦੋਂ ਵਾਫਰ ਹੋ ਗਈ ਮੰਡੀ ਦੇ ਵਿੱਚ, ਕੋਈ ਵੀ ਅਨਾਜ ਵਾਫਰ ਹੋ ਗਿਆ ਤਾਂ ਸਾਨੂੰ ਹੋਰ ਵੱਡਾ ਘਾਟਾ ਪੈਣਾ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ 'ਚ ਇਸ ਸਮੇਂ ਆਲੂਆਂ ਦੀ ਫਸਲ ਆਈ ਹੋਈ ਹੈ ਤਾਂ ਕਿਸਾਨ ਦਾ ਆਲੂ ਤਿੰਨ ਰੁਪਏ ਕਿਲੋ ਜਿਹੜਾ ਹੈਗਾ ਉਹ ਰੁਲ ਰਿਹਾ ਹੈ। ਦੂਸਰੇ ਪਾਸੇ ਜਿਹੜੀਆਂ ਕੰਪਨੀਆਂ ਨੇ ਕਿਸਾਨਾਂ ਨਾਲ ਕੰਟੈਕਟ ਕੀਤਾ ਸੀਗਾ, ਇੱਕ ਮੈਰੀਨ ਕੰਪਨੀ ਹੈ, ਨਾਭੇ ਇਲਾਕੇ ਦੇ ਅੱਠ ਸੌ ਕਿਸਾਨਾਂ ਦੇ ਨਾਲ ਉਸ ਕੰਪਨੀ ਨੇ ਸਮਝੌਤਾ ਕੀਤਾ ਕਿ ਅਸੀਂ ਦਸ ਰੁਪਏ ਕਿਲੋ ਤੁਹਾਡੇ ਤੋਂ ਆਲੂ ਖਰੀਦਾਂਗੇ। ਪੱਚੀ ਸੌ ਨੂੰ ਕੁਇੰਟਲ ਉਸ ਕੰਪਨੀ ਨੇ ਕਿਸਾਨਾਂ ਨੂੰ ਬੀਜ ਵੇਚਿਆ ਤੇ ਇੱਕ ਹਜ਼ਾਰ ਰੁਪਏ ਕੁਇੰਟਲ ਆਲੂ ਖਰੀਦਣ ਤੋਂ ਹੁਣ ਉਹ ਕੰਪਨੀ ਭੱਜ ਗਈ ਔਰ ਉਹ ਕਿਸਾਨ ਧਰਨੇ ਲਾਉਣ ਨੂੰ ਮਜਬੂਰ ਨੇ ਤੇ ਸਰਕਾਰ ਕੋਈ ਬਾਂਹ ਨਹੀਂ ਫੜ ਰਹੀ। ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਇਸ ਸਮਝੌਤੇ ਦੇ ਮਾਮਲੇ ਤੇ ਕਿਸਾਨਾਂ ਦੇ ਹੱਕ 'ਚ ਬੋਲੇ, ਪੰਜਾਬ 'ਚ ਇਹਨੂੰ ਲਾਗੂ ਨਾ ਹੋਣ ਦਿੱਤਾ ਜਾਵੇ ਔਰ ਕੇਂਦਰ ਸਰਕਾਰ ਇਹ ਜਿਹੜੇ ਕਰ ਮੁਕਤ ਸਮਝੌਤੇ 'ਚੋਂ ਇਹ ਵਾਪਸ ਆਵੇ ਇਹਦੇ ਵਿੱਚੋਂ, ਇਹ ਸਾਡੀ ਮੰਗ ਹੈ ਜੀ।
ਜਾ ਰਿਹਾ।
ਅੱਜ ਅਸੀਂ ਇਹ ਜਿਹੜੇ ਬਿਜਲੀ ਬਿੱਲ ਲਿਆਈ ਆ ਕੇਂਦਰ ਸਰਕਾਰ ਦੋ ਹਜ਼ਾਰ ਪੱਚੀ, ਖੇ ਸੀਡ ਬਿੱਲ ਦੋ ਹਜ਼ਾਰ ਪੱਚੀ, ਉਹਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ। ਇਹ ਪੰਜਾਬ ਸਰਕਾਰ ਇਹ ਬਿੱਲਾਂ ਦੇ ਵਿਰੋਧ ਦੇ ਵਿੱਚ ਕਦੇ ਵੀ ਇਹਨਾਂ ਨੇ ਕੋਈ ਇੱਕ ਸ਼ਬਦ ਨਹੀਂ ਬੋਲਿਆ ਹੈਗਾ, ਝੂਠਾ ਸੱਚਾ ਵੀ ਨਹੀਂ ਕਦੇ ਕੋਈ ਬੋਲਿਆ ਇਹਨਾਂ ਨੇ। ਅਸੀਂ ਅੱਜ ਇਹਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ। ਬਾਕੀ ਪਿਛਲੇ ਦਿਨੀ ਸਾਡੇ ਕਿਸਾਨ ਭਰਾਵਾਂ ਤੇ ਤਸ਼ੱਦਦ ਢਾਹਿਆ ਜਿਹੜਾ, ਇਹ ਸਾਰਿਆਂ ਨੂੰ ਪਤਾ ਹੈ ਵੀ ਬਹੁਤ ਜ਼ਿਆਦਾ ਜ਼ੁਲਮ ਕਰ ਰਹੀ ਹੈ ਸਰਕਾਰ। ਇਹ ਸਾਡਾ ਇਹ ਰੋਸ ਪ੍ਰਦਰਸ਼ਨ ਹੈਗਾ ਸਰਕਾਰ ਦੇ ਵਿਰੁੱਧ ਜੀ।
ਅਹ ਕਿੰਨੇ ਕ ਸੰਯੁਕਤ ਮੋਰਚੇ ਦੇ ਵਿੱਚ ਕਿੰਨੇ ਜਥੇਬੰਦੀ ਅੱਜ ਇੱਥੇ ਹਿੱਸਾ ਲੈ ਰਹੀਆਂ ਨੇ?
ਅੱਜ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਹਿੱਸਾ ਲੈ ਰਹੀਆਂ ਨੇਗੀਆਂ ਲਗਭਗ, ਕੋਈ ਇੱਕ ਅੱਧੇ ਜਥੇਬੰਦੀ ਕੋਈ ਇੱਥੇ ਸੰਗਰੂਰ ਦੇ ਵਿੱਚ ਨਹੀਂ ਹੈਗਾ ਕੋਈ ਹੈਗਾ, ਤੇ ਬਾਕੀ ਸਾਰੀਆਂ ਜਥੇਬੰਦੀਆਂ ਦੀਆਂ ਨੇ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਅੱਜ ਇਸ ਰੋਸ ਧਰਨੇ ਦੇ ਵਿੱਚ ਸਮਰਥਨ ਦੇ ਰਹੀਆਂ ਨੇ, ਹਿੱਸਾ ਲੈ ਰਹੀਆਂ ਨੇ।